ਹੁਣ ਕੁੜੀ ਆਂਦੀ ਜੇ ਫੇਰ ਇਹਦਾ ਉਹੀ ਹਾਲ ਆ, ਸਰੀਰ ਇਹਦਾ ਡਿੱਗਾ ਰਹਿੰਦਾ ਵਾ ਤੇ ਤੋਤੀ ਇਹਦੀ ਖੜੀ ਨਹੀਂ ਹੁੰਦੀ, ਤੇ ਇਹ ਆਂਦੀ ਵੀ ਮੈਨੂੰ ਆਂਦਾ ਤੂੰ।
ਹਾਂ ਬਈ ਮਿੱਤਰਾ, ਕੀ ਹਾਲ ਨੇ? ਆ ਸੁਣ ਲਈ, ਜਿਹੜੇ ਇਹ ਬੋਲ ਨੇ, ਇਹ ਕਿਤੇ ਵਿਆਹ ਤੋਂ ਬਾਅਦ ਤੈਨੂੰ ਵੀ ਨਾ ਸੁਣਨੇ ਪੈ ਜਾਣ ਜਾਂ ਤੇਰੇ ਕਿਸੇ ਯਾਰ ਦੋਸਤ ਨੂੰ ਨਾ ਸੁਣਨੇ ਪੈ ਜਾਣ, ਤਾਂ ਇਹ ਬੋਲ ਆਪਾਂ ਵੀਡੀਓ 'ਚ ਪਾਏ ਨੇ, ਹਨਾ। ਅਗਰ ਇਹ ਚੀਜ਼ ਤੋਂ ਬਚਣਾ ਚਾਹੁੰਦਾ ਹੈ ਵੀ ਜ਼ਿੰਦਗੀ ਦੇ ਵਿੱਚ ਇਹ ਚੀਜ਼ ਤੈਨੂੰ ਫੇਸ ਨਾ ਕਰਨੀ ਪਵੇ ਵੀ ਸਰੀਰ ਇਹਦਾ ਡਿੱਗਿਆ ਰਹਿੰਦਾ ਹੈ, ਤੋਤੀ ਇਹਦੀ ਖੜੀ ਨਹੀਂ ਹੁੰਦੀ, ਹਨਾ, ਇਹ ਚੀਜ਼ ਤੋਂ ਬਚਣਾ ਚਾਹੁੰਦਾ ਤਾਂ ਨੁਸਖਾ ਨੋਟ ਕਰ ਲੈ, ਗੱਲ ਲੜ ਬੰਨ੍ਹ ਲੈ। ਵਿਆਹ ਤੋਂ ਪਹਿਲਾਂ ਇਹ ਦਵਾਈ ਖਾ ਲੈ। ਅਗਰ ਤੇਰੇ ਦੇ ਵਿੱਚ ਕਮਜ਼ੋਰੀ ਹੈਗੀ ਹੈ ਕੋਈ ਵੀ, ਸੰਗਣਾ ਨਹੀਂ ਕਿਸੇ ਵੀ ਤਰ੍ਹਾਂ ਦਾ, ਆਹ ਗੋਲੀਆਂ ਸ਼ੁਰੂ ਕਰ ਲੈ, ਘੋੜੇ ਵਰਗਾ ਹੋ ਜਾਏਗਾ। ਕਿੱਥੇ ਤਾਂ ਹੁਣ ਐਵੇਂ ਕਹਿੰਦੇ ਨੇ ਸਰੀਰ ਡਿੱਗਿਆ ਰਹਿੰਦਾ, ਤੋਤੀ ਖੜੀ ਨਹੀਂ ਹੁੰਦੀ, ਫਿਰ ਕਿੱਥੇ ਇਹ ਕਹਿਣਗੇ ਵੀ ਸਰੀਰ ਉੱਡੂ ਉੱਡੂ ਕਰਦਾ, ਤੋਤੀ ਡਿੱਗਦੀ ਏ ਨਹੀਂ ਹੈਗੀ, ਨੁੰਨੂ ਖੜੀ ਏ ਰਹਿੰਦੀ ਹੈ, ਐਵੇਂ ਹੋ ਜੂ। ਹੱਬੇ ਨਿਸ਼ਾਂਤ, ਇੱਕ ਗੋਲੀ ਸਵੇਰੇ, ਇੱਕ ਦੁਪਹਿਰੇ, ਇੱਕ ਰਾਤ ਨੂੰ। ਸਿੱਧ ਮਕਰ ਧਵਜ ਸਪੈਸ਼ਲ ਗੋਲੀ, ਇੱਕ ਗੋਲੀ ਸਵੇਰੇ, ਇੱਕ ਰਾਤ ਨੂੰ। ਕਾਮ ਚੂੜਾਮਣੀ ਰਸ, ਇੱਕ ਗੋਲੀ ਸਵੇਰੇ, ਇੱਕ ਰਾਤ ਨੂੰ। ਇਹਦੇ ਨਾਲ ਤੈਂ ਤੀਜੀ ਗੋਲੀ ਲੈਣੀ ਆ ਪੂਰਨ ਚੰਦ ਰਸ ਗੋਲਡ ਵਾਲੀ, ਇੱਕ ਗੋਲੀ ਸਵੇਰੇ, ਇੱਕ ਰਾਤ ਨੂੰ। ਇਹ ਚੀਜ਼ਾਂ ਖਾ, ਤੋਤੀ।